ਅਸੀਂ ਖੜੇ ਹਾਂ rajpura ਚੰਡੀਗੜ੍ਹ ਰੋਡ ਤੇ ਸਥਿਤ ਔਰ ਦਰਦਨਾਕ ਭਿਆਨਕ ਹਾਦਸਾ ਵਾਪਰਿਆ। ਤੁਸੀਂ ਦੇਖ ਸਕਦੇ ਹੋ ਕਿ ਦੋ ਗੱਡੀਆਂ ਜਿਹੜੀਆਂ ਚਕਨਾਚੂਰ ਹੋ ਚੁੱਕੀਆਂ। ਇਸ ਪਾਸੇ ਰੋਜ਼ਾਨਾ ਹੀ ਇਸ ਤਰ੍ਹਾਂ ਦੇ ਸੜਕੀ ਹਾਦਸੇ ਵਾਪਰਦੇ ਨੇ। ਕਿਤੇ ਨਾ ਕਿਤੇ ਅਣਗਹਿਲੀ ਟੋਲ ਪਲਾਜ਼ਾ ਵਾਲੇ ਦੀ ਵੀ ਹੈ, ਕਿਉਂਕਿ ਇਹ ਕੱਟ ਜਿਹੜਾ ਬੰਦ ਹੋਣਾ ਚਾਹੀਦਾ ਸੀ, ਪਰ ਕੱਟ ਇਹਨਾਂ ਨੇ ਦੂਸਰਾ ਬੰਦ ਕੀਤਾ ਹੋਇਆ। ਜੇਕਰ ਇਹ ਕੱਟ ਬੰਦ ਕਰਕੇ ਉੱਥੋਂ ਗੱਡੀ ਯੂਟਰਨ ਲੈ ਕੇ ਆਉਂਦੀ ਹੈ ਤਾਂ ਪਿੱਛੋਂ ਓਵਰਬ੍ਰਿਜ ਤੋਂ ਗੱਡੀਆਂ ਨੀਚੇ ਹੇਠਲਾ ਪਾਸੇ ਉਤਰਦੀਆਂ ਨੇ, ਤਾਂ ਸਿੱਧਾ ਉਤਰਨ ਕਰਕੇ ਜਿਹੜਾ ਕਿ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਮੈਂ ਦਿਖਾਣਾ ਚਾਹਾਂਗਾ ਕਿ ਗੱਡੀ ਦਾ ਕਿਸ ਤਰ੍ਹਾਂ ਬੁਰਾ ਹਾਲ ਹੈ। ਇੱਕ ਸਵਿਫਟ car ਹੈ, ਇੱਕ ਇਹ ਗੱਡੀ ਹੈ ਔਰ ਪਰਿਵਾਰ ਇਸ ਵਿੱਚ ਬੈਠਾ ਸੀਗਾ। ਭਾਵੇਂ ਕਿ ਪਰਿਵਾਰ ਇਸ ਵਿੱਚ ਬੈਠਾ ਸੀਗਾ, ਜਦ ਬਚਾਅ ਉਹਨਾਂ ਦਾ ਹੈ। ਉਸ ਪਾਸੇ ਤੁਸੀਂ ਵੀ ਦੇਖ ਸਕਦੇ ਹੋ ਕਿ police ਵੀ ਮੌਕੇ ਤੇ ਆ ਚੁੱਕੀ ਹੈ। ਗੱਲਬਾਤ ਕਰਦੇ ਹਾਂ ਇਹਨਾਂ ਨਾਲ ਵੀ। ਇਹ ਭਾਈ ਸਾਹਿਬ ਗੱਡੀ ਵਿੱਚ ਮੌਜੂਦ ਸੀ। ਭਾਈ ਸਾਹਿਬ, ਕਿਵੇਂ ਹੋਇਆ ਹਾਦਸਾ ਇਹ?
ਅਸੀਂ ਚੰਡੀਗੜ੍ਹ ਤੋਂ ਆ ਰਹੇ ਸੀ ਤੇ ਅਸੀਂ ਤਾਂ ਆਪਦੀ ਸਹੀ ਆ ਰਹੇ ਹਾਂ ਤੇ ਇਹ ਗੱਡੀ ਇੱਕੋ ਦਮ ਹੀ ਇੱਧਰੋਂ ਆ ਕੇ ਵੱਜੀ, ਸਾਨੂੰ ਨਹੀਂ ਪਤਾ ਲੱਗਿਆ ਕਿੱਦਾਂ ਵੱਜੀ ਇਹ। ਤੇ ਸਾਨੂੰ ਤਾਂ ਉਦੋਂ ਏਅਰ ਬੈਗ ਖੁੱਲ੍ਹ ਗਿਆ, ਉਦੋਂ ਪਤਾ ਲੱਗਿਆ।
ਕਿੰਨੇ ਬੰਦੇ ਸਵਾਰ ਸੀ ਵਿੱਚ ਗੱਡੀ ਦੇ?
ਤਿੰਨ ਜਾਣੇ ਸੀ ਅਸੀਂ।
ਕੋਈ ਸੱਟਾਂ ਲੱਗੀਆਂ ਉਹਨਾਂ ਵਿੱਚ?
ਸੱਟਾਂ ਹਜੇ ਹਸਪੀਟਲ ਗਏ ਨਹੀਂ, ਉਹ ਠੀਕ ਹੈ ਕਿਰਾ ਤਾਂ।
ਦੂਸਰੀ ਗੱਡੀ ਵੀ ਤੁਸੀਂ ਸੀ ਭਾਜੀ?
जी, हमारा था।
ਕਿਸ ਤਰ੍ਹਾਂ ਹੋਇਆ ਇਹ ਹਾਦਸਾ?
ये हम लोग यहाँ पे इंडिकेटर दे के खड़े हुए थे, तब तक पीछे से अचानक आया एक कंटेनर लिया हुआ ट्रक और मार, उसके बाद कुछ याद नहीं है, इधर फिर आ करके गए।
ਸੋ ਫੈਮਿਲੀ में कौन कौन था?
फैमिली में मैं, वाइफ और एक बच्चा था मेरे साथ। अभी हम लोग तीनों ठीक है। कोई है।
गाड़ी का काफ़ी नुकसान ਹੋਇਆ, ਪਰ ਬਾਕੀ ਠੀਕ ਹੈ।
हाँ, हम लोग ठीक है। यहाँ का पब्लिक काफ़ी अच्छा है, काफ़ी मदद किया, मैं उसके लिए शुक्रगुजार हूँ सबका।
ਸੋ ਬਿਲਕੁਲ, ਸੋ police ਅਧਿਕਾਰੀ ਮੌਜੂਦ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਇਸ ਤਰ੍ਹਾਂ ਰੋਜ਼ਾਨਾ ਹਾਦਸੇ ਵਾਪਰਦੇ ਨੇ, ਕੀ ਲੱਗਦਾ ਨਹੀਂਗਾ ਵਿੱਚ ਵਾਲਾ ਪਾਸੇ ਕੱਟ ਬੰਦ ਹੋਣਾ ਚਾਹੀਦਾ?
ਇਹ ਹੋਇਆ ਸੀ ਪਹਿਲਾਂ ਵੀ, ਫਿਰ ਇਹਨਾਂ ਨੇ ਖੁਲਵਾਤਾ ਸੀ। ਪਹਿਲਾਂ ਵੀ ਹੋਇਆ ਸੀ ਇੱਕ ਦੋ ਵਾਰ, ਖੁਲਾ ਦਿੰਦੇ ਨੇ, ਫਿਰ ਖੁੱਲ੍ਹ ਜਾਂਦਾ।
ਕੀ ਕਹਿਣਾ ਚਾਹੋਗੇ, ਟੋਲ ਅਧਿਕਾਰੀਆਂ ਤੇ ਕਾਰਵਾਈ ਬਣਦੀ ਹੈ ਇਸ ਨੂੰ ਲੈ ਕੇ? ਜੇ ਕੱਟ ਬੰਦ ਹੋਵੇ ਜਾਂ ਇਸ ਪਾਸੇ ਬੰਦ ਕਰਨ ਦਾ ਮਤਲਬ ਨਹੀਂ ਹੈ, ਉਸ ਪਾਸੇ ਬੰਦ ਹੋਣਾ ਚਾਹੀਦਾ। ਉਹ ਗੱਡੀਆਂ ਪੁਲ ਦੇ ਉੱਤੋਂ ਤੇਜ਼ ਰਫ਼ਤਾਰ ਨਾਲ ਆਉਂਦੀਆਂ ਨੇ।
ਇਹ ਤਾਂ ਹੁਣ ਜਿਹੜਾ ਸੜਕ ਵਾਲੇ ਉਹਨਾਂ ਦੇ ਧਿਆਨ 'ਚ ਲਿਆਓ, ਉਹੀ ਕਰਨਗੇ ਜੋ ਕੁਛ ਕਰਨਗੇ।
ਸੋ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾਏਗੀ ਉਹਨਾਂ ਖਿਲਾਫ?
ਹਾਂਜੀ ਹਾਂ, ਕਾਰਵਾਈ ਕਰਾਂਗੇ।
ਸੋ ਬਿਲਕੁਲ police ਵੀ ਕਾਰਵਾਈ ਜਿਹੜੀ ਹੋਵੇ ਅਮਲ ਵਿੱਚ ਲਿਆਂਦੀ ਜਾਵੇਗੀ, ਪਰ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਹਾਦਸੇ ਵਾਪਰਨੇ ਇੱਕ ਚਿੰਤਾਜਨਕ ਗੱਲ ਹੈ, ਕਿਉਂਕਿ ਲਗਾਤਾਰ ਇਸ ਤਰ੍ਹਾਂ ਹਾਦਸੇ, ਕਈ ਮੌਤਾਂ ਇਸ ਮੋੜ ਦੇ ਉੱਤੋਂ ਹੋ ਚੁੱਕੀਆਂ ਨੇ। ਪਰ ਪ੍ਰਸ਼ਾਸਨ ਕਦੋਂ ਜਾਗੇਗਾ, ਉਹ ਕਦੋਂ ਇਹ ਰਸਤਾ ਇੱਥੋਂ ਬੰਦ ਹੋਵੇਗਾ? ਇਹ ਰਸਤਾ ਭਾਵੇਂ ਖੋਲ੍ਹ ਕੇ ਇਸ ਨੂੰ ਸੁਚਾਰੂ ਢੰਗ ਨਾਲ ਚਲਾਇਆ ਜਾ ਸਕਦਾ ਹੈ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ ਦਇਆ ਸਿੰਘ, rajpura.